ਜਿਹੜੀ ਖੇਤਾਂ ਦੀ ਰੌਣਕ ਹੈ, ਉਹ ਵੱਖਰੀ ਹੁੰਦੀ ਹੈ। ਝੋਨੇ ਇਸ ਟਾਈਮ ਬਾਰਿਸ਼ ਪੈਣ ਦੇ ਨਾਲ ਬਹੁਤ ਜਿਹੜੇ ਝੋਨੇ ਆ ਉਹ ਸੋਹਣੇ ਹੋ ਚੱਲੇ ਨੇ, ਪਰ ਸਾਨੂੰ ਵੀ ਕਿਤੇ ਨਾ ਕਿਤੇ ਜਿਹੜੀ ਇਹ ਰੋਕ ਕਿਹੜੀ ਖਾਦ ਖੁਰਾਕ ਹੈ ਉਹ ਪਾਉਣੀ ਪੈਣੀ ਹੈ। ਜਿੱਥੇ ਹੁਣ ਠੰਡ ਪੈ ਰਹੀ ਹੈ, ਬਰਸਾਤ ਪੈ ਰਹੀ ਹੈ, ਉੱਥੇ ਨਾਈਟ੍ਰੋਜਨ ਜ਼ਿਆਦਾ ਨਾ ਲੋੜ ਤੋਂ ਵੱਧ ਦਿਓ, ਕਿਉਂਕਿ ਜ਼ਿਆਦਾ ਝੋਨਾ ਹਫਲੂਗਾ ਤਾਂ ਉਹ 'ਚ ਨੁਕਸਾਨ ਹੀ ਹੋਣਾ। ਜਿੰਨਾ ਹਰਾਪਣ ਆਊਗਾ, ਉਨੀ ਗੇਤੀ ਸੁੰਡੀ ਤੁਹਾਡੇ ਗੋਹ ਵਾਲੀ ਆਉਣੀ ਹੈ, ਉਨੀ ਗੇਤੀ ਸੁੰਡੀ ਤੁਹਾਡੇ ਜਿਹੜੀ ਪੱਤਾ ਲਪੇਟ ਹੈ ਉਹ ਆਉਣੀ ਹੈ। ਫਿਰ ਤੁਹਾਨੂੰ ਉਹਨੂੰ ਕੰਟਰੋਲ ਕਰਨ ਦਵਾਈਆਂ ਕਰਨੀਆਂ ਪੈਣਗੀਆਂ, ਨੁਕਸਾਨ ਫਿਰ ਤੁਹਾਡਾ ਹੋਣਾ। ਸੋ ਇਸ ਕਰਕੇ ਜਿੱਥੇ ਹੁਣ ਬਾਰਿਸ਼ ਪੈ ਰਹੀ ਹੈ, ਝੋਨੇ ਵਾਕਈ ਬਹੁਤ ਚੰਗੇ ਹੋ ਰਹੇ। ਮੈਂ ਖੁਦ ਆਪਣੇ ਖੇਤ 'ਚ ਖੜ੍ਹਾ, ਤੁਸੀਂ ਵੇਖ ਸਕਦੇ ਹੋ ਝੋਨਾ ਬਹੁਤ ਚੰਗਾ ਇਸ ਟਾਈਮ ਲੱਗਿਆ ਹੋਇਆ। ਤੇ ਪਰ ਖੁਰਾਕ ਲੋੜ ਤੋਂ ਵੱਧ ਜੇ ਪਾਵਾਂਗੇ ਤਾਂ ਨੁਕਸਾਨ ਸਾਡੇ ਹੋਣੇ ਆ ਵਾਰੀ ਵਾਰੀ। ਇਸ ਕਰਕੇ ਜਦੋਂ ਵੱਧ ਖੁਰਾਕ ਹੋਊ, ਬਿਮਾਰੀਆਂ ਵੱਧ ਆਉਣਗੀਆਂ, ਬਿਮਾਰੀਆਂ ਵੱਧ ਆਉਣਗੀਆਂ, ਤੁਹਾਡੇ ਖਰਚੇ ਵਧਣੇ ਆ। ਇਸ ਕਰਕੇ ਕੰਟਰੋਲ ਵਿੱਚ ਹਰ ਇੱਕ ਚੀਜ਼ ਰੱਖੋ। ਜਿੱਥੇ ਬਾਰਿਸ਼ ਸਟਾਰਟ ਹੋ ਗਈ, ਉੱਥੇ ਜ਼ਿਆਦਾ ਨਾਈਟ੍ਰੋਜਨ ਤੁਸੀਂ ਨਾ ਦਿਓ। ਹੋਰ ਜਿਹੜੇ ਫਾਲਤੂ ਦੇ ਜਿਹੜੇ ਸਿਸਟਮ ਉਹ ਬਹੁਤ ਜ਼ਿਆਦਾ ਨਾ ਪਾਇਓ। ਅਗਰ ਤੁਸੀਂ ਫਟਾਰੇ ਵਾਸਤੇ ਪਾਉਣਾ, ਧਿਆਨ ਦਿਓ, ਖਾਸ ਕਰਕੇ ਵਰਮੀ ਜਿਵੇਂ ਵਰਮੀ ਹੈਗੀ ਉਹ ਚੀਜ਼ਾਂ ਪਾਓ, ਉਹ ਦੇਸੀ ਖਾਦਾਂ ਨੇ, ਕੈਮੀਕਲ ਤੋਂ ਰਹਿਤ ਰਹੋ। ਧੰਨਵਾਦ।